Preview.
ਬਾਰੀ ਤਾਈਓ ਅਟਕ ਜਾਇਦਾਦ ਆ ਅਟਕਦੇ ਰਹੇ ਫੂਲਾ ਸਿੰਘ ਨੌਸ਼ਹਿਰੇ ਦੇ ਜੰਗ ਅੰਦਰ ਉੱਤੇ ਕਟਕ ਦੇ
ਹਿੱਕ ਉੱਤੇ ਸਾਡੇ ਵੱਡਿਆਂ ਦੀਆਂ ਕਈ ਚੜ੍ਹਦੀ ਕਲਾ ਹੋਵੇ, ਬਖਸ਼ੀ ਦਾਦ ਅੱਜ ਤੇ ਆਪੇ ਭਲਾ ਹੋਵੇ, ਰਲ ਕੇ ਬਾਲੀਏ ਦੀਵੇ ਦੀਵਾਲੀਆਂ ਨੂੰ ਪੰਥ ਖਾਲ
ਚਾਰ ਚੁਫੇਰਿਆਂ ਤੋਂ ਤੇਰੀ ਕੌਮ ਦੇ ਮੱਚ ਰਾਤ ਕਰਦੇ ਸੜੇ ਦੇਸ਼ ਨਾ ਮੇਰਾ ਏ ਅੱਗ ਅੰਦਰ।
ਦੇਸ਼ੀ ਨਾ ਰੁਣ ਜਾਗੇ ਚੜ੍ਹਦੀ ਕਲਾ ਹੋਵੇ, ਬਖਸ਼ੀ ਦਾਦ ਅੱਜ ਤੇ
ਦੀ ਜਿੱਤ ਸੰਸਾਰ ਅੰਦਰ ਸੱਚ ਜਿੱਤਦਾ ਆਇਆ ਤੇ ਬੰਦੇ ਦਾ ਕੌਡੀ ਨਾ ਮੁੱਲ ਹੋਵੇ।
ਦੀ ਹੈ। ਤੇਜਵੀਰ ਸਿੰਘ ਜੀ, ਉਹਨਾਂ ਆਪਣਾ ਪਿਆਰ ਭੇਜਿਆ, ਧੰਨਵਾਦ ਕਰਦਾ। ਅਮਰੀਕ ਸਿੰਘ ਜੀ ਚੇਅਰਮੈਨ ਸਾਹਿਬ।
ਕੈਮਰਾ ਹੋ ਲੈਣ, ਕੈਮਰਾ ਹੋ ਲੈਣ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਗੱਲ ਕਰ ਲਓ।
ਕੈਮਰਾ ਹੋ।
ਲੰਗਾਹ ਸਾਹਿਬ, ਅੱਜ ਦੇ ਧਰਨੇ ਬਾਰੇ ਦੱਸ ਦਿਓ ਜੀ, ਕਿਸ ਕਰਕੇ ਧਰਨਾ ਲਗਾਇਆ ਗਿਆ ਤੇ ਕਿਹਦੇ ਖਿਲਾਫ ਤੇ ਕਿਉਂ ਲਗਾਇਆ ਗਿਆ?
ਗੱਲ ਇਹ ਵੀ ਤੁਸੀਂ ਬੜੇ ਲੰਬੇ ਸਮੇਂ ਤੋਂ ਇੱਥੇ ਹੋ, ਤੁਸੀਂ ਸਾਰਿਆਂ ਕੋਲ ਸੁਣ ਵੀ ਲਿਆ ਵਾ। ਇਹ ਧਰਨਾ ਇਨਸਾਫ ਦੀ ਮੰਗ ਕਰਦਾ ਤੇ ਸੀਆਈਡੀ ਆਪਣੇ ਸੀਬੀਆਈ ਕੋਲੋਂ ਮੰਗ ਕਰਦਾ ਵਾ ਕਿ ਅੱਜ ਦੇ ਲੋਕ ਮੰਗ ਕਰਦੇ ਨੇ ਕਿ ਸੀਬੀਆਈ ਇਨਕੁਆਇਰੀ ਕਰੇ ਦਲਬੀਰ ਸਿੰਘ ਪੱਪੂ ਢਿਲਵਾਂ ਵਾਲੇ ਦੇ ਕਤਲ ਦੀ। ਮਦਈ ਕਹਿ ਰਹੇ ਨੇ ਕਿ ਸਾਡਾ ਕਾਤਲ ਜਿਹੜਾ ਵਾ ਉਹ ਸੁਖਜਿੰਦਰ ਸਿੰਘ ਰੰਧਾਵਾ ਹੈ, ਮਦਈ ਕਹਿ ਰਹੇ ਨੇ, ਤੇ ਮਾਰਨ ਵਾਲੇ ਕਹਿ ਰਹੇ ਨੇ, ਉਹਨਾਂ ਦੇ ਭਰਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸਾਡੇ ਕੋਲੋਂ ਮਰਵਾਇਆ ਵਾ, ਤੇ ਮਰਵਾਉਣ ਦੇ ਸਬੂਤ ਦੇ ਰਹੇ ਨੇ ਕਿ ਜਿਹੜਾ ਕੋਟਲੀ ਵਾਲਾ ਭੰਬਰਾ ਵਾ ਉਹਦੇ ਮੋਬਾਈਲ ਤੋਂ ਸਾਡੇ ਨਾਲ ਇਹਨੇ ਗੱਲ ਕੀਤੀ ਹੈ ਵੀ ਮੈਂ ਸਾਂਭ ਲਵਾਂਗਾ, ਤੇ ਉਹਦਾ ਪਿਸਤੌਲ ਲੈ ਕੇ ਦਿੱਤਾ ਜਿਹਦੇ ਨਾਲ ਪੱਪੂ ਢਿਲਵਾਂ ਵਾਲੇ ਨੂੰ ਮਾਰਿਆ ਗਿਆ। ਪੱਪੂ ਢਿਲਵਾਂ ਇਹਦੇ ਹੋਰ ਜੇ ਇਹਨਾਂ ਨੇ ਨੰਗੀ ਕਰਨੀ ਹੈ ਤੇ ਉਹ ਜਿਹੜਾ ਭੰਬਰਾ ਉਹਨੂੰ ਲੰਮਿਆਂ ਪਾ ਕੇ ਉਹਨੂੰ ਪੁੱਛਣ ਹਾਂ ਵੀ ਤੂੰ ਤੈਨੂੰ ਕਿੰਨੇ ਕਿੰਨੇ ਕਿਹਾ ਵਾ ਪਿਸਤੌਲ ਦੇਣ ਲਈ, ਕਿੰਨੇ ਕਿਹਾ ਸੀ, ਤੇ ਆਪੇ ਨੰਗੀ ਗੱਲ ਹੋ ਗਈ। ਅਸੀਂ ਸੀਬੀਆਈ ਕੋਲ ਮੰਗ ਕਰਨੇ ਆ ਕਿ ਐਸੇ ਗੰਦੇ ਅਨਸਰਾਂ ਕੋਲੋਂ ਪੂਰੀ ਇਨਕੁਆਇਰੀ ਕਰਕੇ ਤੇ ਇਨਸਾਫ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਤੇ ਕਤਲ ਦਾ ਪਰਚਾ ਹੋਵੇ।
ਦੋ ਹਜ਼ਾਰ ਉੱਨੀ ਚ ਇਹ ਕਤਲ ਹੋਇਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਕੀ ਸਮਝਦੇ ਹੋ ਕਿਉਂ ਨਹੀਂ ਕਾਰਵਾਈ ਹੋਈ, ਜਦ ਕਿ ਮੌਜੂਦਾ ਸਰਕਾਰ ਦੇ ਐਮਐਲਏ ਜਿਹੜੇ ਨੇ ਕੁਲਦੀਪ ਰੰਧਾਵਾ, ਉਹ ਵੀ ਇਸ ਦੇ ਖਿਲਾਫ ਕਰਵਾ ਦਿੱਤਾ।
ਮੈਂ ਕਹਿੰਦਾ ਮੁਰਦਾ ਸਰਕਾਰ, ਜੰਗਲ ਦਾ ਰਾਜ ਆ। ਹੁਣ ਜੇ ਐਮਐਲਏ ਉਹਨਾਂ ਦਾ ਬੋਲਦਾ ਤੇ ਐਮਐਲਏ ਵੀ ਨਹੀਂ ਸੁਣਦੇ ਤੇ ਫਿਰ ਜੰਗਲ ਦਾ ਰਾਜ ਹੀ ਹੈ ਨਾ। ਸਾਡੀ ਨਹੀਂ ਸੁਣਨੀ, ਐਮਐਲਏ ਦੀ ਤਾਂ ਸੁਣ ਲੈਣ। ਲੋਕਾਂ ਦੀਆਂ ਵੋਟਾਂ ਨਾਲ ਉਹ ਜਿੱਤਿਆ ਵਾ ਤੇ ਜੋ ਉਹ ਕਹਿ ਰਿਹਾ ਸੱਚ ਆ, ਅਸੀਂ ਤਸਦੀਕ ਕਰਦੇ ਨੇ ਵੀ ਉਹ ਕਹਿ ਰਿਹਾ, ਜੋ ਕਹਿ ਰਿਹਾ ਸੱਚ ਆ।
ਕਾਰਵਾਈ ਫਿਰ ਹੁਣ ਤੱਕ ਕਿਉਂ ਨਹੀਂ ਹੋਈ ਇਹਦੇ ਖਿਲਾਫ?
ਇਹ ਤੇ ਫਿਰ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਇੰਨੇ ਮੁਰਦੇ ਕਿਉਂ ਹੋ? ਜੇ ਜਾਨ ਰੱਖਦੇ ਨੇ ਤੇ ਲੋਕਾਂ ਨੂੰ ਇਨਸਾਫ ਦੇਣ, ਜੇ ਅੱਗੋਂ ਵੀ ਸਰਕਾਰ ਬਣਾਉਣੀ ਚਾਹੁੰਦੇ ਨੇ ਤੇ ਜੇ ਨਹੀਂ ਬਣਾਉਣੀ ਚਾਹੁੰਦੇ ਫਿਰ ਠੀਕ ਠਾਕ ਆ।
ਜੇ ਹੁਣ ਤੱਕ ਵੀ ਐਕਸ਼ਨ ਨਹੀਂ ਹੁੰਦਾ, ਫਿਰ ਗਾਂਹ ਕੀ ਤੁਹਾਡਾ ਸਟੈਪ ਹੋਏਗਾ?
ਗਾਂਹ ਅਸੀਂ ਸੰਘਰਸ਼ ਕਰਾਂਗੇ, ਦੱਸਾਂਗੇ ਤੁਹਾਨੂੰ ਉਦੋਂ ਜਦੋਂ ਕਰਾਂਗੇ।
ਤੁਸੀਂ ਹੋਰ ਵੀ ਅ, ਅ, ਇਲਜ਼ਾਮ ਲਗਾਏ ਨੇ ਕਿ ਇਸ ਤੋਂ ਇਲਾਵਾ ਵੀ ਕਈ ਕਤਲਾਂ ਦੇ ਵਿੱਚ ਇਹ ਸ਼ਾਮਿਲ।
ਇਹਨੇ ਆਪਣੇ ਸਹੁਰੇ ਜਾ ਕੇ ਬਹਿ ਕੇ ਕਰਵਾ ਕੇ ਆਇਆ, ਦੋ ਬੰਦੇ ਮਰਵਾਤੇ ਪਿਓ ਪੁੱਤ। ਮਾਮੂਲੀ ਜ਼ਮੀਨ ਦਾ ਝਗੜਾ ਸੀਗਾ ਤੇ ਬਹਿ ਕੇ ਇਹਨੇ ਕਿਹਾ ਮਾਰ ਦਿਓ। ਉਹਨਾਂ ਦਾ ਹੁਣ ਕੋਈ ਵੀ ਨਹੀਂ ਮਗਰ, ਉਹਨਾਂ ਦਾ ਕੋਈ ਵੀ ਨਹੀਂ, ਜ਼ਮੀਨ ਸਾਂਭਣ ਲਈ ਇਹਨੇ ਕਰਵਾਇਆ ਵਾ।